ਸੁਖਦੇਵ ਮਾਦਪੁਰੀ ਦੀ ਰਚਨਾ ਸੋਹਣੀ ਮਹੀਵਾਲ ਚਨਾ ਦੇ ਪਾਣੀਆਂ ਨੇ ਜਿੰਨਾ ਮੁਹੱਬਤੀ ਰੂਹਾਂ ਨੂੰ ਜਨਮ ਦਿੱਤਾ ਹੈ ਉਹਨਾਂ ਵਿੱਚ ਸੋਹਣੀ ਇੱਕ ਅਜੀਹਾ ਅਮਰ ਨਾਮ ਹੈ ਜਿਸ ਨੇ ਪੰਜਾਬੀਆਂ ਦੇ ਮਨਾਂ ਉੱਤੇ ਅਮਿੱਟ ਛਾਪ ਛੱਡੀ ਹੈ ਸਦੀਆਂ ਬੀਤਣ ਬਾਅਦ ਵੀ ਲੋਕ ਉਸ ਦੀਆਂ ਬਾਤਾਂ ਬੜੇ ਪਿਆਰ ਨਾਲ ਪਾਉਂਦੇ ਹਨ ਬਾਤ ਸਦੀਆਂ ਪੁਰਾਣੀ ਹੈ ਬਲਖ ਬੁਖਾਰੇ ਦੇ ਸਦਾਗਰ ਅਲੀ ਬੇਗ ਦਾ ਨੌਜਵਾਨ ਪੁੱਤਰ ਇੱਜ਼ਤ ਬੇਗ ਅਜੋਕੇ ਪਾਕਿਸਤਾਨ ਦੇ ਸ਼ਹਿਰ ਗੁਜਰਾਤ ਵਿੱਚ ਭਾਂਡਿਆਂ ਦਾ ਵਪਾਰ ਕਰਨ ਲਈ ਆਇਆ। ਇੱਕ ਦਿਨ ਉਹ ਆਪਣੇ ਨੌਕਰ ਨਾਲ ਗੁਜਰਾਤ ਦੀਆਂ ਹੱਟੀਆਂ ਵੇਖਦਾ-ਵੇਖਦਾ ਤੁੱਲੇ ਦੀ ਭਾਂਡਿਆਂ ਦੀ ਦੁਕਾਨ ਤੇ ਪੁੱਜ ਗਿਆ। ਦੁਕਾਨ ਤੇ ਭਾਂਡੇ ਖਰੀਦਣ ਵਾਲਿਆਂ ਦੀ ਬੜੀ ਭੀੜ ਸੀ। ਦੁਕਾਨ ਵਿੱਚ ਕੂਜੇ, ਬਾਦੀਏ, ਸਰਾਈਆਂ, ਘੜੇ, ਮਟਕੇ ਆਦ ਇਸ ਸਲੀਕੇ ਨਾਲ ਟਿਕਾਏ ਹੋਏ ਸਨ ਜਿਵੇਂ ਕਿਸੇ ਚિત੍ਰਕਾਰ ਨੇ ਆਪਣੇ ਚਿੱਤਰਾਂ ਦੀ ਪ੍ਰਦਰਸ਼ਨੀ ਲਾਈ ਹੋਵੇ। ਇੱਜ਼ਤ ਬੇਗ ਬਾਹਰ ਖੜਾ ਸਜੀਲੀ ਦੁਕਾਨਵਾਲ ਪ੍ਰਸ਼ੰਸਾ ਭਰੀਆਂ ਤੱਕਣੀਆਂ ਨਾਲ ਤੱਕਦਾ ਰਿਹਾ ਗਾਹਕਾਂ ਦੀ ਕੁਝ ਭੀੜ ਘਟੀ ਤੁੱਲੇ ਦੀ ਨਿਗਾਹ ਨੌਜਵਾਨ ਸੌਦਾਗਰ ਤੇ ਜਾ ਪਈ ਹੁਕਮ ਕਰੋ ਸਭ ਕੁਝ ਹਾਜ਼ਰ ਹੈ ਜਲ ਪਾਣੀ ਦੀ ਆਗਿਆ ਦਿਓ ਤੁੱਲੇ ਨੇ ਨੌਜਵਾਨ ਸੌਦਾਗਰ ਅੱਗੇ ਦੋਨੋਂ ਹੱਥ ਜੋੜੇ ਅਤੇ ਕਾਹੀ ਦਾ ਬਣਿਆ ਰਾਂਗਲਾ ਮੂੜਾ ਅੱਗ ਅੱਗੇ ਵਧਾ ਦਿੱਤਾ ਜਲ ਪਾਣੀ ਲਈ ਮਿਹਰਬਾਨੀ ਸਾਨੂੰ ਕੁਝ ਭਾਂਡਿਆਂ ਦੀ ਲੋੜ ਏ ਅਸੀਂ ਆਪਣੇ ਦੇਸ਼ ਨੂੰ ਤੁਹਾਡੇ ਦੇਸ਼ ਦੀ ਸੁਗਾਤ ਲਿਜਾਣਾ ਚਾਹੁੰਦੇ ਹਾਂ ਕੁਝ ਨਮੂਨੇ ਵਿਖਾਓ ਮੂੜੇ ਤੇ ਬੈਠਦਿਆਂ ਇज्जਤਬੇਗ ਨੇ ਉੱਤਰ ਦਿੱਤਾ ਤੁੱਲਾ ਕੁਮਿਆਰ ਦੁਕਾਨ ਅੰਦਰੋਂ ਭਾਂਡੇ ਲੈਣ ਲਈ ਚਲਿਆ ਗਿਆ ਇज्जਤਬੇਗ ਸੋਚ ਰਿਹਾ ਸੀ ਕਿ ਉਹ ਖੂਬਸੂਰਤ ਭਾਂਡਿਆਂ ਦੇ ਰਚਨਹਾਰੇ ਦੀ ਸਹਿਤ ਕਰੇ ਤਾਂ ਕਿਵੇਂ ਕਰੇ ਤੁੱਲਾ ਅੰਦਰੋਂ ਕਈ ਨਮੂਨੇ ਲੈ ਆਇਆ ਨਮੂਨੇ ਕੀ ਸਨ ਕਿਸੇ ਕਰਾਮਾਤੀ ਹੱਥਾਂ ਦਾ ਕਮਾਲ ਸਨ ਤੱਕਿਆਂ ਭੁੱਖ ਲੈਂਦੀ ਸੀ ਇਹ ਬਹੁਤ ਸੁੰਦਰ ਹਨ ਅਤੀ ਸੁੰਦਰ ਕੋਈ ਕਦਰਦਾਨ ਦਿਲ ਹੀ ਇਹਨਾਂ ਦਾ ਮੁੱਲ ਧਾਰ ਸਕਦਾ ਹੈ ਤੁਸੀਂ ਐਡੇ ਮਨਮੋਹਣੇ ਭਾਂਡੇ ਕਿਵੇਂ ਬਣਾ ਲੈਂਦੇ ਹੋ ਇੱਜ਼ਤ ਬੇਗਦੀਆਂ ਪਰ ਸ਼ੰਸ਼ਾ ਭਰੀਆਂ ਤੱਕਣੀਆਂ ਜਾਣਕਾਰੀ ਲੋੜਦੀਆਂ ਸਨ ਪ੍ਰਸ਼ੰਸਾ ਦੇ ਸ਼ਬਦ ਸੁਣ ਕੇ ਤੁੱਲੇ ਦੀਆਂ ਅੱਖਾਂ ਚਮਕ ਉੱਟੀਆਂ ਉਹ ਇੱਜ਼ਤ ਬੇਗ ਨੂੰ ਆਪਣੇ ਅੰਦਰ ਬਾਹਰ ਲੈ ਗਿਆ ਜਿੱਥੇ ਭਾਂਡੇ ਬਣ ਰਹੇ ਸਨ ਚੱਕ ਬੜੀ ਤੇਜ਼ੀ ਨਾਲ ਘੁੰਮ ਰਿਹਾ ਸੀ ਤੇ ਤੁੱਲੇ ਦੀ ਮਟਿਆਰ ਧੀ ਆਪਣੀਆਂ ਕੋਮਲ ਉਂਗਲਾਂ ਨਾਲ ਗੁੰਨੀ ਹੋਈ ਮਿੱਟੀ ਨੂੰ ਜਾਦੂ ਭਰੀਆਂ ਚੂਹਾਂ ਦੇ ਰਹੀ ਸੀ ਇਹ ਹੈ ਮੇਰੀ ਧੀ ਸੋਣੀ ਇਹ ਸਾਰੇ ਭਾਂਡੇ ਇਸੇ ਦੇ ਬਣਾਈ ਹੋਏ ਹਨ ਤੁੱਲੇ ਨੇ ਆਪਣੀ ਧੀ ਵੱਲ ਇਸ਼ਾਰਾ ਕੀਤਾ ਘੌਮਦਾ ਚੱਕ ਹੌਲੀ ਹੋ ਗਿਆ ਮੋਟਿਆਰ ਚੱਕ ਉੱਤੇ ਜਨਮ ਲੈ ਰਹੇ ਸ਼ਾਹਕਾਰ ਵਿੱਚ ਮਗਨ ਸੀ ਉਸ ਜਰਾਕ ਪਿੱਛੇ ਮੁੜ ਕੇ ਤੱਕਿਆ ਕਾਲੀਆਂ ਘਟਾਵਾਂ ਪਿੱਛੋਂ ਚੰਦ ਦੀ ਪਿਆਰੀ ਟੁਕੜੀ ਟਹਿਕ ਪਈ ਇਜ਼ਤ ਬੀਗ ਨੇ ਧੁੱਪ ਵਿੱਚ ਸਿਕਾਏ ਜਾ ਰਹੇ ਭਾਂਡੇ ਤੱਕੇ ਅਤੇ ਆਵੇ ਵਿੱਚ ਪਕਾਏ ਜਾ ਰਹੇ ਭਾਂਡਿਆਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਜਿੰਨੀ ਦੇਰ ਉਹ ਇਸ ਬਾੜੇ ਵਿੱਚ ਰਿਹਾ ਸੋਹਣੀ ਦੀ ਪਿਆਰੀ ਸੂਰਤ ਉਹਨੂੰ ਨਜ਼ਰੀ ਆਂਦੀ ਰਹੀ ਸੀ ਉਸ ਨੂੰ ਭਾਂਡਿਆਂ ਦੀ ਖੂਬਸੂਰਤੀ ਦਾ ਭੇਤ ਸਮਝ ਪੈ ਗਿਆ ਸੋਹਣੀ ਦਾ ਆਪਣਾ ਰੂਪ ਹੀ ਤਾਂ ਇਨ੍ਹਾਂ ਭਾਂਡਿਆਂ ਵਿੱਚ ਸਮਾਇਆ ਹੋਇਆ ਹੈ ਜਿਸ ਕਰਕੇ ਉਹ ਇੰਨੇ ਖੂਬਸੂਰਤ ਲੱਗਦੇ ਨੇ ਇੱਜ਼ਤ ਬੇਗ ਨੇ ਬਹੁਤ ਸਾਰੇ ਭਾਂਡੇ ਖਰੀਦ ਲਏ ਜੋ ਮੌਲ ਟੁੱਲੇ ਨੇ ਮੰਗਿਆ ਉਹਨੇ ਧਾਰ ਦਿੱਤਾ ਟੁੱਲੇ ਦੀ ਦੁਕਾਨ ਵਿੱਚੋਂ ਨਿਕਲਦਿਆਂ ਇੱਜ਼ਤ ਬੇਗ ਨੇ ਇਸ ਤਰ੍ਹਾਂ ਮਹਿਸੂਸ ਕੀਤਾ ਜਿਵੇਂ ਉਹ ਕਿਸੇ ਮੰਦਰ ਦੀ ਜ਼ਿਆਰਤ ਕਰਕੇ ਆ ਰਿਹਾ ਹੋਵੇ ਹਣ ਤੁੱਲੇ ਦੀ ਹੁਸ਼ਨਾਣ ਧੀ ਸੋਹਣੀ ਇਜ਼ਤ ਬੇਗ ਦੇ ਖਿਆਲਾਂ ਤੇ ਛਾ ਚੁੱਕੀ ਸੀ ਇਜ਼ਤ ਬੇਗ ਨੇ ਖਬਸੂਰਤ ਭਾਂਡੇ ਆਪਣੇ ਤੰਬੂ ਵਿੱਚ ਸਜਾ ਦਿੱਤੇ ਜਿਸ ਭਾਂਡੇ ਵੱਲੋਂ ਤੱਕਦਾ ਚਾਨਣ ਨਾਲੋਂ ਪਿਆਰੀ ਸੂਰਤ ਉਹਨੂੰ ਨਜ਼ਰ ਆਈ ਹਰ ਪਾਸੇ ਸੋਹਣੀ ਜਿੱਧਰ ਵੀ ਤੱਕਦਾ ਮੁਸਕਰਾਉਂਦੀ ਸੋਹਣੀ ਵਿਖਾਈ ਦਿੰਦੀ ساری ਰਾਤ ਉਹ ਸੋਹਣੀ ਦੇ ਖਿਆਲਾਂ ਵਿੱਚ ਖੋਇਆ ਰਿਹਾ ਇੱਕ ਪਲ ਲਈ ਵੀ ਉਹਨੂੰ ਨੀਂਦ ਨਾ ਆਈ ਪੈਸੇ ਦਾ ਵਣਜਕਾਰ ਨ ਆਇਆ ਸਦਾਗਰ ਇਸ਼ਕ ਦਾ ਵਣਜਕਾਰ ਨੇ ਉਤਾਵਲਾ ਹੋ ਉਠਿਆ ਉਨੇ ਆਪਣਾ ਨੌਕਰ ਆਪਣੇ ਦੇਸ਼ ਪਰਤਾ ਦਿੱਤਾ ਤੇ ਆਪ ਗੁਜਰਾਤ ਵਿੱਚ ਹੀ ਭਾਂਡਿਆਂ ਦੀ ਹੱਟੀ ਪਾ ਲਈ ਉਹ ਭਾਂਡੇ ਖਰੀਦਣ ਦੇ ਪੱਜ ਹਰ ਰੋਜ਼ ਸੋਹਣੀ ਦਾ ਪਿਆਰਾ ਮੁਖੜਾ ਤੱਕਣ ਆਉਂਦਾ ਭਾਂਡਿਆਂ ਦਾ ਵਪਾਰੀ ਉਹ ਕਿਧਰੋਂ ਸੀ ਉਹ ਤਾਂ ਨੈਣਾ ਦਾ ਵਣਜਾਰਾ ਸੀ ਘੁਸਨ ਦੀ ਹੱਟੀ ਦਾ ਸੌਦਾ ਖਰੀਦਣ ਵਾਲਾ ਦੁਕਾਨ ਵਿੱਚ ਘਾਟੇ ਤੇ ਘਾਟਾ ਪੈਂਦਾ ਗਿਆ ਇੱਕ ਬਰੇ ਵਿੱਚ ਹੀ ਉਹਨੇ ਆਪਣੀ ਸਾਰੀ ਪੂੰਜੀ ਮੁਕਾ ਦਿੱਤੀ ਤੁੱਲੇ ਦਾ ਸੈਂਕੜੇ ਰੁਪਏ ਦਾ ਕਰਜ਼ਾ ਉਹਦੇ ਸਿਰ ਹੋ ਗਿਆ ਹਾਲਾ ਤੇ ਤੂੰ ਤੱਕ ਪਹੁੰਚ ਗਈ ਕਿ ਉਹ ਰੋਟੀ ਤੋਂ ਵੀ ਆਤਰ ਹੋ ਗਿਆ ਅਜੇ ਤੀਕ ਇੱਜ਼ਤ ਬੇਗ ਨੇ ਸੋਹਣੀ ਨਾਲ ਤੋਂ ਪਿਆਰ ਭਰੀਆਂ ਗੱਲੜੀਆਂ ਨਹੀਂ ਸੰਕੀਤੀਆਂ ਸੋਹਣੀ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਮੁਸਕਰਾਇਆ ਤੱਕ ਨਹੀਂ ਸੀ ਹਾਰ ਕੇ ਇੱਜ਼ਤ ਬੇਗ ਨੇ ਤੁੱਲੇ ਦੇ ਪੈਰ ਜਾ ਫੜੇ ਮਾਪਿਆ ਮੈਨੂੰ ਬਚਾ ਲੈ ਮੇਰੇ ਪਾਸ ਫੁੱਟੀ ਕੋਡੀ ਵੀ ਨਹੀਂ ਜਿਹਦੇ ਨਾਲ ਤੇਰਾ ਕਰਜ਼ਾ ਮੋੜ ਸਕਾਂ ਇਸ ਪਰਦੇਸ ਵਿੱਚ ਮੇਰਾ ਕੋਈ ਨਹੀਂ हे ਨੇਕ ਦਿਲ ਬੰਦੇ ਮੇਰੇ ਤੇ ਤਰਸ ਕਰ ਮੈਨੂੰ ਆਪਣੇ ਕੋਲ ਨੌਕਰ ਰੱਖ ਲੈ ਮੈਂ ਸਿਰਫ ਦੋ ਟੁਕੜੇ ਰੋਟੀ ਦੇ ਖਾ ਕੇ ਗੁਜ਼ਾਰਾ ਕਰ ਲਵਾਂਗਾ ਮੇਰੀ ਨੌਕਰੀ ਵਿੱਚੋਂ ਆਪਣਾ ਕਰਜ਼ਾ ਕੱਟ ਲੈਣਾ ਇੱਜ਼ਤ ਬੇਗਨੇ ਲੇਲੜੀਆਂ ਕੱਟਦੇ ਆਂ ਆਖਿਆ ਉਹਦੇ ਨੈਣ ਪਰ ਆਈ ਤੁੱਲਾ ਸੋਚੀ ਪੈ ਗਿਆ ਕੁਝ ਚਿਰ ਸੋਚ ਕੇ ਤੁੱਲੇ ਨੇ ਹੰਗਾਰਾ ਭਰਿਆ ਬੇਟਾ ਘਾਬਰਨ ਦੀ ਲੋੜ ਨਹੀਂ ਬਣ ਜਾ ਵਿੱਚ ਘਾਟੇ ਵਾਦੇ ਬਣੇ ਹੀ ਹੋਏ ਨੇ ਇਹ ਮੈਂ ਜਾਣਦਾ ਕਿ ਤੂੰ ਪਰਦੇਸੀ ਏ ਤੇਰਾ ਇੱਥੋਂ ਕੋਈ ਮਦਦਗਾਰ ਨਹੀਂ ਤੂੰ ਮੇਰੇ ਕੋਲ ਨੌਕਰ ਰਹਿਣ ਦਾ ਸਵਾਲ ਪਾਇਆ ਏ ਮੈਂ ਸਵਾਲੀ ਕਦੇ ਦਰੋਂ ਮੋੜਿਆ ਨਹੀਂ ਮੈਂ ਤੈਨੂੰ ਆਪਣੇ ਕੋਲ ਨੌਕਰ ਰੱਖਣ ਲਈ ਤਿਆਰ ਹਾਂ ਪਰ ਇੱਕ ਸ਼ਰਤ 'ਖਾਂ ਦੱਸ ਬਾਬਾ ਇੱਜ਼ਤ ਬੇਗ ਕਾਲੀ ਨਾਲ ਬੋਲਿਆ ਉਸ ਨੂੰ ਆਸ ਦਾ ਟਹਿਟ ਹਾਣਾ ਜਗਮਗਾਂਦੇ ਵਿਖਾਈ ਦੇ ਰਿਹਾ ਸੀ ਤੈਨੂੰ ਮੱਝਾਂ ਚਾਰਨ ਤੇ ਨੌਕਰ ਰਹਿਣਾ ਪਵੇਗਾ ਸੋਚ ਲੈ ਤੁੱਲੇ ਨੇ ਗੰਭੀਰਤਾ ਪੂਰਵਕ ਆਖਿਆ ਮੈਨੂੰ ਮਨਜ਼ੂਰ ਏ ਮੈਂ ਕਿਹੜੇ ਮੱਥੇ ਨੌਕਰੀ ਕਰਾਂਗਾ ਇੱਜ਼ਤ ਬੇਗ ਲਈ ਜਿਵੇਂ ਸਵਰਗ ਦੀ ਖਿੜਕੀ ਖੁੱਲ ਗਈ ਹੋਵੇ ਆਪਣੇ ਪਿਆਰੇ ਨਾਲ ਨੇੜਤਾ ਪ੍ਰਾਪਤ ਕਰਨ ਦੀ ਸੱਦਰ ਉਹਨੂੰ ਹੁਣ ਪੂਰੀ ਹੁੰਦੀ ਜਾਪਦੀ ਸੀ ਇਜ਼ਤ ਬੇਗ ਮੂੰਹ ਚ ਆਖਰੇ ਹੀ ਮੱਜਾਂ ਖੋਲਦਾ ਆਪਣੇ ਸਾਥੀਆਂ ਸਮੇਤ ਚਨਾ ਦੇ ਬੀਰਲੇ ਵਿੱਚ ਪਹੁੰਚ ਜਾਂਦਾ ਇਜ਼ਤ ਬੇਗ ਤੋਂ ਉਹ ਹੁਣ ਮਹੀਵਾਲ ਬਣ ਚੁੱਕਾ ਸੀ ਉਹਨੂੰ ਇਸੇ ਨਾਂ ਨਾਲ ਸੱਦਦੇ ਸਨ ਕੋਈ ਡੇਢ ਵਾਰਾ ਇਸੇ ਤਰ੍ਹਾਂ ਲੰਘ ਗਿਆ ਸੋਣੀ ਦੀ ਰਾਗਲੀ ਨਹਾਰ ਉਹਨੂੰ ਜ਼ਿੰਦਗੀ ਜੀਣ ਦਾ ਲਾਰਾ ਦੇਈ ਜਾ ਰਹੀ ਸੀ ਉਹ ਕਲਪਨਾ ਵਿੱਚ ਸੀ ਕਈ ਵਾਰ ਸੋਣੀ ਨਾਲ ਸ਼ਹਿਦ ਭਰੀਆਂ ਗੱਲਾਂ ਕਰਦਾ ਰੋਸਦਾ ਹੱਸਦਾ ਤੇ ਮਨਮਨਾਈ ਕਰਦਾ ਪਰੰਤੂ ਸੋਣੀ ਉਹਦੇ ਪਾਸੋਂ ਬਹੁਤ ਦੂਰ ਸੀ ਅਸਮਾਨੀ ਤਾਰਿਆਂ ਨਾਲੋਂ ਵੀ ਦੂਰ ਸੋਹਣੀ ਦਾ ਉਹਦੇ ਲਈ ਲਾਜਵੰਤੀ ਦਾ ਬੂਟਾ ਸੀ ਜਿਹੜਾ ਹੱਥ ਲਾਇਆ ਕੁਮਲਾ ਜਾਂਦਾ ਏ ਇੱਕ ਦਿਨ ਸੋਹਣੀ ਮਹੀਵਾਲ ਲਈ ਪੱਤਾ ਲੈ ਕੇ ਆ ਗਈ ਉਹਦਾ ਚੋਚੋ ਪੈਂਦਾ ਰੂਪ ਮਹੀਵਾਲ ਨੂੰ ਤੜਪਾ ਗਿਆ ਉਸ ਆਪਣੀ ਦਿਲ ਉਸਨੇ ਆਪਣਾ ਦਿਲ ਸੋਹਣੀ ਅੱਗੇ ਫੋਲ ਸੁਟਿਆ ਸੋਹਣੀਏ ਮੈਂ ਤੇਰੇ ਪਿੱਛੇ ਆਪਣੇ ਮਾਂ-ਬਾਪ ਤੇ ਪਿਆਰਾ ਦੇਸ਼ ਛੱਡ ਦਿੱਤੇ ਪਰ ਤੂੰ ਏ ਜਿਨੇ ਮੇਰੇ ਨਾਲ ਸਿੱਧੇ ਮੂੰਹ ਗੱਲ ਵੀ ਨਹੀਂ ਕੀਤੀ ਹਜ਼ਾਰਾਂ ਲੱਖਾਂ ਦੀ ਦੌਲਤ ਨੂੰ ਲੱਤ ਮਾਰ ਕੇ ਮੈਂ ਤੇਰੀ ਮੱਜਾ ਚਾਹ ਰਿਹਾ। ਕਉਜ ਰਹਿਮ ਕਰ ਸੋਣੀਏ, ਕਉਜ ਤਰਸ ਕਰ ਹੁਸਨ ਪਰੀਏ। ਸੋਣੀ ਦੇ ਹੁਸਨਾਕ ਚਿਹਰੇ ਤੇ ਲਾਲੀ ਦੀ ਲਹਿਰ ਦੌੜ ਗਈ। ਉਹਨੇ ਮਹੀਵਾਲ ਨੂੰ ਆਪਣੀ ਮੁਹੱਬਤ, ਇਸ਼ਕ ਦੀ ਦहलीਜ਼ ਚੜਾ ਦਿੱਤੀ। ਸੋਣੀਏ, ਦੁਨੀਆ ਦੀ ਦੀ ਸਾਰੀ ਦੌਲਤ ਅੱਜ ਮੇਰੀ ਝੋਲੀ ਵਿੱਚ ਏ। ਮੇਰੇ ਨਾਲੋਂ ਅਮੀਰ ਹੁਣ ਦੁਨੀਆ ਵਿੱਚ ਦੂਜਾ ਕੋਈ ਨਹੀਂ। ਮਹੀਵਾਲਾ, ਮੈਂ ਆਪਣੀ پاک ਮੁਹੱਬਤ ਤੇਰੇ ਹਵਾਲੇ ਕਰ ਦਿੱਤੀ ਏ। ਮੈਂ ਵਫਾ ਨਿਭਾਵਾਂਗੀ, ਇਸ਼ਕ ਨੂੰ ਦਾਗ ਨਹੀਂ ਲੱਗਣ ਦਿਆਂਗੀ। ਸੋਨੀ ਮਹੀਵਾਲ ਹਰ ਰੋਜ਼ ਬੇਲੇ ਵਿੱਚ ਪਿਆਰ ਮਿਲਣੀਆਂ ਮਾਨਦੇ ਰਹੇ ਬੇਲੇ ਵਿੱਚ ਸੋਨੀ ਦਾ ਰੋਜ਼ ਮਹੀਵਾਲ ਪਾਸ ਜਾਣਾ ਕਈ ਖੱਚਰੀਆਂ ਨਜ਼ਰਾਂ ਨੂੰ ਖੜਕ ਗਿਆ ਉਹਨਾਂ ਦੇ ਇਸ਼ਕ ਦੀ ਚਰਚਾ ਸ਼ੁਰੂ ਹੋ ਗਈ ਤੂੰ ਹੱਸਦੀ ਦਿਲ ਰਾਜ਼ੀ ਮੇਰਾ ਲੱਗਦੇ ਨੇ ਬੋਲ ਪਿਆਰੇ ਚੱਲ ਕਿਧਰੇ ਦੋ ਗੱਲਾਂ ਕਰੀਏ ਬਹਿ ਕੇ ਨਦੀ ਕਿਨਾਰੇ ਲੋਕ ਲਕ ਲਾਈਆਂ ਪ੍ਰਗਟ ਹੋਈਆਂ ਵੱਜ ਗਏ ਢੋਲ ਨਗਾਰੇ ਸੋਨੀਏ ਆ ਜਾ ਨੀ ਡੁੱਬਦਿਆਂ ਨੂੰ ਰਬ ਤਾਰੇ ਤੁੱਲੇ ਨੂੰ ਵੀ ਸੋਨੀ ਮਹੀਵਾਲ ਦੇ ਪ੍ਰੇਮ ਬਾਰੇ ਸੁਹ ਮਿਲ ਗਈ ਦੋ ਜਵਾਨੀਆਂ ਦੀ ਪਾਕ ਮੁਹੱਬਤ ਨੂੰ ਉਹਨਾਂ ਪ੍ਰਵਾਨ ਨਾ ਕੀਤਾ ਮਹੀਵਾਲ ਨੂੰ ਚਾਕੋਂ ਜਵਾਬ ਮਿਲ ਗਿਆ ਤੇ ਸੋਹਣੀ ਨੂੰ ਉਹਨਾਂ ਗੁਜਰਾਤ ਦੇ ਇੱਕ ਹੋਰ ਕੁਮਾਰਾਂ ਦੇ ਮੁੰਡੇ ਨਾਲ ਵਿਆਹ ਦਿੱਤਾ ਸੋਹਣੀ ਮਹੀਵਾਲ ਦੀ ਤੜਫ ਸੋਹਣੀ ਮਹੀਵਾਲ ਲਈ ਤੜਫਦੀ ਰਹੀ ਮਹੀਵਾਲ ਸੋਹਣੀ ਦੇ ਬੈਰਾਗ ਵਿੱਚ ਹੰਝੂ ਘੇਰਦਾ ਰਿਹਾ ਝੂਠੀ ਲੋਕਲਾਜ ਨੇ ਦੋ ਪਿਆਰੇ ਵਿਛੋੜ ਦਿੱਤੇ ਦੋ ਰੂਹਾਂ ਕਾਇਲ ਕਰ ਦਿੱਤੀਆਂ ਇੱਜ਼ਤ ਬੇਗੋ ਮਹੀਵਾਲ ਬਣਿਆ ਮਹੀਵਾਲ ਮਹੀਵਾਲੋਂ ਫਕੀਰ ਬਣ ਗਿਆ ਤੇ ਗੁਜਰਾਤ ਤੋਂ ਵਜ਼ੀਰਾਬਾਦ ਦੇ ਪਾਸੇ 1 ਮੀਲ ਦੀ ਦੂਰੀ ਤੇ ਚਨਾਅ ਦਰਿਆ ਦੇ ਪਾਰਲੇ ਕੰਡੇ ਝੁੱਗੀ ਜਾ ਪਾਈ। ਸੋਣੀ ਹੁਣ ਆਪਣੇ ਸਹਰੇ ਘਰ ਰਹਿ ਰਹੀ ਸੀ। ਇੱਕ ਦਿਨ ਫਕੀਰ ਬਣਿਆ ਮਹੀਵਾਲ ਸੋਣੀ ਨੂੰ ਜਾ ਮਿਲਿਆ ਤੇ ਉਹਨਾਂ ਹਰ ਰੋਜ਼ ਅੱਧੀ ਰਾਤ ਮਗਰੋਂ ਚਨਾਅ ਦੇ ਕੰਡੇ ਮਿਲਣਾ ਨiyet ਕਰ ਲਿਆ। ਅੱਧੀ ਰਾਤ ਗੁਜ਼ਰਦੀ ਸੋਣੀ ਆਪਣੇ ਘਰਦਿਆਂ ਤੋਂ ਚੋਰੀ ਉੱਠਦੀ ਤੇ 1 ਮੀਲ ਬੇਲੇ ਦੇ ਤਰਾ ਤਰਾ ਕਰ ਰਹੇ ਸੁੰਨਸਾਨ ਰਾਹਾਂ ਵਿੱਚੋਂ ਲੰਘਦੀ ਹੋਈ ਆਪਣੇ ਮਹੀਵਾਲ ਨੂੰ ਜਾ ਮਿਲਦੀ। ਮਹੀਵਾਲ ਪਾਰੋਂ ਕਾਲੀ ਬੋਲੀ ਰਾਤ ਵਿੱਚ ਚਨਾਪਾਰ ਕਰਕੇ ਆਉਂਦਾ ਸਤਾਰਿਆਂ ਜੜੇ ਚੰਦੋਏ ਦੀ ਛਾਂ ਥੱਲੇ ਦੋ ਕਾਇਲ ਰੂਹਾਂ ਮਿਲਦੀਆਂ ਪਿਆਰੀਆਂ ਰਸ ਭਰੀਆਂ ਤੇ ਨਾਂ ਮੁੱਕਣ ਵਾਲੀਆਂ ਗੱਲਾਂ ਕਰਦੀਆਂ ਇੱਕ ਰਾਤ ਚਨਾਪਾਰ ਕਰੇਂਦੇ ਮਹੀਵਾਲ ਦੇ ਕਿਸੇ ਜਾਨਵਰ ਨੇ ਚੱਕ ਮਾਰਿਆ ਤੇ ਉਹਦਾ ਪੱਟ ਚੀਰ ਸੁਟਿਆ ਹੁਣ ਉਹਦੇ ਲਈ ਤੈਰਨਾ ਮੁਸ਼ਕਲ ਹੋ ਗਿਆ ਸੀ ਅਗਲੀ ਰਾਤ ਸੋਹਣੀ ਆਪਣੇ ਨਾਲ ਮਿੱਟੀ ਦਾ ਪੱਕਾ ਘੜਾ ਲੈ ਗਈ ਘੜੇ ਦੀ ਮਦਦ ਨਾਲ ਉਹਨੇ ਚਨਾਪਾਰ ਕੀਤਾ ਤੇ ਮਹੀਵਾਲ ਦੀ ਝੁੱਗੀ ਵਿੱਚ ਜਾ ਪੁੱਜੀ ਮਹੀਵਾਲ ਸੋਣੀ ਨੂੰ ਮਿਲ ਕੇ ਆਪਣੀ ਪੀੜ ਭੁੱਲ ਗਿਆ ਤੈਨੂੰ ਪਾ ਕੇ ਸੋਣੀਏ ਮੇਰਾ ਦੁੱਖ ਅੱਧਾ ਰਹਿ ਗਿਆ ਤੂੰ ਤਾਂ ਮਰਦਾਂ ਨਾਲੋਂ ਵੀ ਤਕੜੀ ਨਿਕਲੀ ਐ ਐਡੀ ਕਾਲੀ ਬੋਲੀ ਰਾਤ ਵਿੱਚ ੱਡੇ ਵੱਡੇ ਦਰਿਆ ਨੂੰ ਪਾਰ ਕਰਨਾ ਇੱਕ ਔਰਤ ਲਈ ਬਹੁਤ ਵੱਡੀ ਗੱਲ ਏ ਉਹ ਹਰ ਰੋਜ਼ ਦਰਿਆ ਪਾਰ ਕਰਕੇ ਮਹੀਵਾਲ ਪਾਸ ਜਾਂਦੀ ਐ ਤੇ ਆਉਂਦੀ ਹੋਈ ਘੜੇ ਨੂੰ ਸਰਕੜੇ ਦੇ ਗੁੱਝੇ ਵਿੱਚ ਲੁਕੋ ਦਿੰਦੀ ਸੋਣੀ ਦੇ ਹਰ ਰੋਜ਼ ਅਤੀ ਰਾਤੋਂ ਬਾਹਰ ਜਾਣ ਤੇ ਉਹਦੀ ਨਨਾਨ ਨੂੰ ਸ਼ੱਕ ਹੋ ਗਿਆ ਇੱਕ ਦਿਨ ਉਹ ਵੀ ਸੋਣੀ ਦੇ ਮਗਰ ਤੁਰ ਪਈ ਸੋਣੀ ਨੂੰ ਆਪਣੇ ਮਗਰ ਆਉਂਦੀ ਕਦਮਾਂ ਦੀ ਆਵਾਜ਼ ਵੀ ਸੁਣਾਈ ਦਿੱਤੀ ਪਰੰਤੂ ਉਹਨੇ ਆਪਣੇ ਹੀ ਕਦਮਾਂ ਦੀ ਆਵਾਜ਼ ਦਾ ਭਲੇਖਾ ਜਾਣ ਕੇ ਗੱਲ ਆਈ ਗਈ ਘਰ ਛੱਡੀ ਸੋਣੀ ਦਰਿਆ ਤੇ ਪੁੱਜੀ ਸਰਕੜੇ ਦੇ ਬੁੱਝੇ ਵਿੱਚੋਂ ਕੜਾ ਚੁੱਕਿਆ ਤੇ ਦਰਿਆ ਵਿੱਚ ਠੱਲ ਪਈ ਉਹਦੀ ਨਣਾਨ ਦੂਰ ਖੜੀ ਸਭ ਕੁਝ ਤੱਕਦੀ ਰਹੀ ਸੋਣੀ ਕੁਝ ਸਮੇਂ ਮਗਰੋਂ ਵਾਪਸ ਪਰਤੀ ਤੇ ਕੜਾ ਉਸੇ ਥਾਂ ਤੇ ਲਕੋ ਦਿੱਤਾ ਉਹਦੀ ਨਣਾਨ ਚੋਪਲੇ ਚੋਪਲੇ ਕਦਮੀ ਸੋਣੀ ਤੋਂ ਪਹਿਲਾਂ ਘਰ ਪਹੁੰਚ ਗਈ ਦਿਨੇ ਨਣਾਨ ਨੇ ਆਪਣੀ ਮਾਂ ਨੂੰ ਸੋਹਣੀ ਦੇ ਦਰਿਆ ਪਾਰ ਕਰਕੇ ਮਹੀਵਾਲ ਨੂੰ ਮਿਲਣ ਜਾਣ ਦੀ ਸਾਰੀ ਕਹਾਣੀ ਆ ਜਾ ਸੁਣਾਈ ਅੱਧੀ ਰਾਤ ਲੰਗੀ ਸੋਹਣੀ ਉੱઠી ਬਾਹਰ ਕੋ ਆਪ ਹਨੇਰਾ ਪਸਰਿਆ ਹੋਇਆ ਸੀ ਸਾਰੇ ਅਸਮਾਨ ਤੇ ਬੱਦਲ ਛਾਈ ਹੋਏ ਸਨ ਸੋਹਣੀ ਨੇ ਦਰੋਂ ਬਾਹਰ ਪੈਰ ਰੱਖਿਆ ਹੀ ਸੀ ਕਿ ਬਿਜਲੀ ਕੜਕੜਾਈ ਉਹਦਾ ਦਿਲ ਕੰਬ ਗਿਆ ਪ੍ਰੰਤੂ ਉਸ ਪੈਰ ਪਿੱਛੇ ਨਾ ਮੋੜੇ ਉਹਦਾ ਮਹੀਵਾਲ ਨੂੰ ਦੀਕ ਦਾ ਪਿਆ ਸੀ ਦੂਰ ਪਾਰਲੇ ਕੰਡੇ ਉਹਦਾ ਇੰਤਜ਼ਾਰ ਕਰ ਰਿਹਾ ਸੀ ਉਹ ਆਪਣਾ ਦਿਲ ਤਕੜਾ ਕਰਕੇ ਤੁਰ ਪਈ ਰਾਹ ਨਜ਼ਰੀ ਨਹੀਂ ਸੀ ਪੈਂਦਾ ਰਾਹ ਵਿੱਚ अनेका ਕੰਡੇ ਤੇ ਝਾੜੀਆਂ ਖਿੰਡੀਆਂ ਪਈਆਂ ਸਨ ਉਹ ਡਗਦੀ ਟੈਂਦੀ ਝਾੜੀਆਂ ਝਾਫੀਆਂ ਵਿੱਚ ਫਸਦੀ ਲਹੂ ਲਹਾਨ ਹੋਈ ਚਨਾ ਦੇ ਕੰਡੇ ਤੇ ਪੁੱਜ ਗਈ ਉਸ ਸਰਕੜੇ ਦੇ ਬੂਜੇ ਵਿੱਚੋਂ ਕੜਾ ਚੱਕ ਲਿਆ ਕੜੇ ਨੂੰ ਉਸ ਆਪਣੀ ਆਦਤ ਅਨੁਸਾਰ ਟੁਣਕਾ ਕੇ ਵੇਖਿਆ ਪਹਿਲਾਂ ਵਰਗੀ ਟੁਣਕਾਰ ਨਹੀਂ ਸੀ ਆਹ ਕਿਸੇ ਪਾਪੀ ਨੇ ਪੱਕੇ ਦੀ ਤਾਂ ਕੱਚਾ ਰੱਖ ਦਿੱਤਾ ਸੀ ਮੁਹੱਬਤ ਨਵੇਂ ਇਮਤਿਹਾਨ ਵਿੱਚ ਪਾ ਦਿੱਤੀ ਸੀ ਪਾਰਲੇ ਕੰਡੇ ਮਹੀਵਾਲ ਦੀ ਝੁੱਗੀ ਵਿੱਚ ਦੀਵਾ ਟੰਮਟ ਮਾਰ ਰਿਹਾ ਸੀ ਤੇ ਮਹੀਵਾਲ ਸੁਰੀਲੀ ਬਾਂਸਰੀ ਦੀ ਧਾਲਾਂ ਤੇ ਪਿਆਰੇ ਬੋਲ ਗਾਉਂਦਾ ਪਿਆ ਸੀ ਔਰਲੇ ਕੰਡੇ ਸੋਣੀ ਕੱਚਾ ਘੜਾ ਚੁੱਕੀ ਸੋਚਾਂ ਵਿੱਚ ਡੁੱਬੀ ਖੜੀ ਸੀ ਵਿਚਾਰ ਦਰਿਆ ਪੂਰੇ ਸਿਖਰ ਤੇ ਸੀ ਅਸਮਾਨਾਂ ਤੇ ਕਹਿਰਾ ਦੀ ਬਿਜਲੀ ਲਿਸ਼ਕ ਰਹੀ ਸੀ ਕੀ ਹੋਇਆ ਕੜਿਆ ਤੋਂ ਪੱਕਿਓ ਕੱਚਾ ਬਣ ਗਿਓ ਮੈਂ ਪਿੱਛੇ ਨਹੀਂ ਪਰਤਾਂਗੀ ਆਪਣਾ ਕੌਲ ਪੂਰਾ ਕਰਾਂਗੀ ਮੈਂ ਮਰਦ ਜਾਤ ਪਾਸੋਂ ਇਹ ਉਲੰਭਾ ਨਹੀਂ ਖੱਟਾਂਗੀ ਆਪਣੀ ਵਫਾ ਨਿਭਾਵਾਂਗੀ ਚਾਹੇ ਮੈਨੂੰ ਆਪਣੀ ਜਿੰਦ ਵੀ ਕਿਉਣਾ ਵਾਰਨੀ ਪੈ ਜਾਵੇ ਸੋਣੀ ਨੇ ਸੱਚੇ ਰੱਬ ਅੱਗੇ ਦੋਨੋਂ ਹੱਥ ਜੋੜੇ ਤੇ ਕੱਚੇ ਘੜੇ ਨਾਲ ਦਰਿਆ ਵਿੱਚ ਠੱਲ ਪਈ ਰਾਤ ਹਨੇਰੀ ਲਿਸ਼ਕਣ ਤਾਰੇ ਕੱਚੇ ਘੜੇ ਤੇ ਮੈਂ ਤਰਦੀ ਵੇਖੀ ਰੱਬਾ ਖੈਰ ਕਰੀ ਤੇਰੀ ਆਸ ਤੇ ਮੂਲ ਨਾ ਡਰਦੀ ਮੂੰਹ ਜ਼ੋਰ ਪਾਣੀਆਂ ਅੱਗੇ ਕੱਚਿਆਂ ਨੇ ਕਿੱਥੋਂ ਠਹਿਰਨਾ ਹੋਇਆ ਸੋਣੀ ਅਜੇ ਥੋੜੀ ਦੂਰ ਹੀ ਗਈ ਸੀ ਕਿ ਘੜਾ ਖੁਰ ਗਿਆ ਉਹ ਆਪਣੇ ਹੱਥ ਪੈਰ ਮਾਰਨ ਲੱਗੀ ਹੋਰ ਕੁੱਝ ਗੱਜ਼ ਵਧੀ ਕਹਿਰਾਂ ਦਾ ਪਾਣੀ ਵਗ ਰਿਹਾ ਸੀ ਉਹਦਾ ਸਾਹ ਟੁੱਟਣ ਲੱਗਾ ਮਹੀਵਾਲਾ ਮਹੀਵਾਲਾ ਆ ਮੈਲੇ ਮਹੀਵਾਲਾ ਤੇ ਸੋਣੀ ਦੀ ਆਵਾਜ਼ ਗੁਆਚ ਗਈ ਪਾਣੀ ਦੀ ਇੱਕ ਤੇਜ਼ ਲਹਿਰ ਉਹਨੂੰ ਆਪਣੇ ਨਾਲ ਵਹਾ ਕੇ ਲੈ ਗਈ ਬੜੇ ਜ਼ੋਰਾਂ ਦੀ ਬਿਜਲੀ ਕੜਕੀ ਬਿਜਲੀ ਦੇ ਲਸ਼ਕਾਰੇ ਵਿੱਚ ਮਹੀਵਾਲ ਨੂੰ ਪਾਣੀਆਂ ਨਾਲ ਘੋਲ ਕਰੇਂਦੀ ਸੋਣੀ ਵਿਖਾਈ ਦਿੱਤੀ ਸੋਣੀਏ ਦਿਲ ਨਾ ਛੱਡੀ ਮੈਂ ਆਇਆ ਮਹੀਵਾਲ ਨੇ ਆਪਣੇ ਪੂਰੇ ਜ਼ੋਰ ਨਾਲ ਆਵਾਜ਼ ਮਾਰੀ ਅਤੇ ਦਰਿਆ ਵਿੱਚ ਛਾਲ ਮਾਰ ਦਿੱਤੀ ਉਹ ਮੋਸ਼ਕਲ ਨਾਲ ਚਨਾ ਦੇ ਅੱਧ ਵਿਚਕਾਰ ਪੁੱਜਿਆ ਹੀ ਸੀ ਕਿ ਉਹਨੇ ਬਿਜਲੀ ਦੇ ਲਿਸ਼ਕਾਰੇ ਵਿੱਚ ਆਪਣੇ ਤੋਂ ਚੰਦ ਘਰਤ ਕਦਮਾਂ ਦੀ ਦੂਰੀ ਤੇ ਰੁੜੀ ਜਾਂਦੀ ਸੋਹਣੀ ਤੱਕੀ ਉਹਨੇ ਬੜੇ ਜ਼ੋਰ ਨਾਲ ਹੱਥ ਮਾਰੇ ਤੇ ਬੇਸੌਰਤ ਸੋਹਣੀ ਨੂੰ ਫੜ ਲਿਆ ਅਤੇ ਕੰਡੇ ਵੱਲ ਨੂੰ ਵਧਣ ਲੱਗਾ ਦਰਿਆਜ ਪੂਰਾ ਚੜਿਆ ਹੋਇਆ ਸੀ ਉਹਦੀ ਕੋਈ ਪੇਸ਼ ਨਹੀਂ ਸੀ ਜਾ ਰਹੀ ਪੂਰਾ ਆਦਾ ਦਰਿਆ ਅਜੇ ਉਸ ਪਾਰ ਕਰਨਾ ਸੀ ਉਸ ਬੜੀ ਕੋਸ਼ਿਸ਼ ਕੀਤੀ ਪਰੰਤੂ ਉਹਦਾ ਸਾਹ ਅੱਧ ਵਿਚਕਾਰ ਹੀ ਟੁੱਟ ਗਿਆ ਪਾਣੀ ਦੀ ਇੱਕ ਕਹਿਰਾ ਪਰੇ ਲਹਿਰ ਉਹਨੂੰ ਸੋਹਣੀ ਸਮੇਤ ਵਹਾ ਕੇ ਲੈ ਗਈ ਮਹੀਵਾਲ ਦੀ ਝੁੱਗੀ ਵਿੱਚ ਟੈਂਟਮਾਉਂਦਾ ਦੀਵਾ ਚਿਰੋਕਣਾ ਬੁੱਝ ਚੁੱਕਾ ਸੀ ਜੈਸ ਸੈਦਕ ਕਦੀਲੀ ਨਾਲ ਸੋਹਣੀ ਨੇ ਆਪਣੇ ਪ੍ਰੀਤ ਨਿਭਾਈ ਹੈ ਉਸ ਸਦਕਾ ਪੰਜਾਬ ਦਾ ਲੋਕमानस ਅੱਜ ਵੀ ਉਸ ਸੈਦਕ ਨੂੰ ਵਾਰ-ਵਾਰ ਪ੍ਰਣਾਮ ਕਰਦਾ ਹੈ ਸੋਹਣੀ ਜਹੀ ਕਿਸੇ ਪ੍ਰੀਤ ਕੀ ਕਰਨੀ ਉਹਦੀ ਪ੍ਰੀਤ ਵੀ ਪਾਣੀ ਭਰਦੀ ਵਿੱਚ ਚਨਾਵਾ ਦੇ ਸੋਹਣੀ ਆਪ ਡੁੱਬੀ ਰੂ ਤਰਦੀ ਪਲੀਜ਼ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ